ਗੁਰੂ ਨਾਨਕ ਦੇਵ ਜੀ ਦੀ ਮਹਿਮਾ ਵਿੱਚ ਇੱਕ ਖੂਬਸੂਰਤ ਰਚਨਾ ਪੰਜਾਬੀ ਵਿੱਚ। ਜਗਤ ਜਲੰਦਾ ਰਖ ਲੈ ਆਪਣੀ ਕਿਰਪਾ ਧਾਰ, ਬਾਬਾ ਨਾਨਕ ਆਇਆ ਕਰਨ ਸਭ ਦਾ ਉਧਾਰ। ਨਾ ਕੋਈ ਹਿੰਦੂ ਨਾ ਕੋਈ ਮੁਸਲਮਾਨ, ਸਭ ਵਿੱਚ ਵਸਦਾ ਹੈ ਇੱਕੋ ਪਰਮਾਤਮਾ ਦਾ ਨੂਰ ਮਹਾਨ। ਤੇਰੇ ਚਰਨਾਂ ਦੀ ਧੂੜ ਮਿਲ ਜਾਵੇ, ਹੋ ਜਾਵੇ ਬੇੜਾ ਪਾਰ। ਤੂੰ ਹੀ ਸੱਚਾ ਪਾਤਸ਼ਾਹ, ਤੂੰ ਹੀ ਸਿਰਜਣਹਾਰ। ਕਿਰਤ ਕਰੋ ਵੰਡ ਕੇ ਛਕੋ, ਸਿਖਾਇਆ ਸਾਨੂੰ ਰਾਹ। ਤੇਰੀ ਮਿੱਠੀ ਬਾਣੀ ਸੁਣ ਕੇ ਮਿਲਦਾ ਮਨ ਨੂੰ ਚਾਅ। ਧੰਨ ਗੁਰੂ ਨਾਨਕ ਜਗ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਇਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ। ਤਲਵੰਡੀ ਦੀ ਧਰਤੀ ਭਾਗਾਂ ਵਾਲੀ, ਜਿੱਥੇ ਨਾਨਕ ਪਾਤਸ਼ਾਹ ਆਏ। ਮਾਤਾ ਤ੍ਰਿਪਤਾ ਦੀ ਗੋਦ ਖੇਡ ਕੇ ਸਭ ਦੇ ਮਨ ਹਰਖਾਏ। ਪਿਤਾ ਕਾਲੂ ਜੀ ਸੋਚਾਂ ਵਿੱਚ ਪਏ ਜਦ ਮੱਝਾਂ ਖੇਤ ਉਜਾੜੇ। ਪਰ ਨਾਨਕ ਦੀ ਮਹਿਮਾ ਦੇਖ ਕੇ ਹੋ ਗਏ ਸਭ ਦੁੱਖੜੇ ਪਾਰੇ। ਵੀਹ ਰੁਪਈਏ ਦਾ ਸੱਚਾ ਸੌਦਾ ਭੁੱਖੇ ਸਾਧੂਆਂ ਨੂੰ ਛਕਾਇਆ। ਦੁਨਿਆਵੀ ਦਾ ਲਾਲਚ ਛੱਡ ਕੇ ਸੱਚ ਦਾ ਮਾਰਗ ਅਪਣਾਇਆ। ਬੇਬੇ ਨਾਨਕੀ ਦਾ ਵੀਰ ਪਿਆਰਾ ਸੁਲਤਾਨਪੁਰ ਵਿੱਚ ਜਾ ਕੇ ਤੇਰਾਂ ਤੇਰਾਂ ਤੋਲ ਦਿੱਤਾ ਰੱਬੀ ਰੰਗ ਵਿੱਚ ਆ ਕੇ। ਵੇਈਂ ਨਦੀ ਦੇ ਪਾਣੀਆਂ ਵਿੱਚ ਤਿੰਨ ਦਿਨ ਰਹੇ ਅਲੋਪ। ਪ੍ਰਗਟ ਹੋ ਕੇ ਦੱਸ ਦਿੱਤਾ ਨਾ ਕੋਈ ਵੈਰੀ ਨਾ ਕੋਈ ਖੋਪ। ਚਾਰੇ ਕੁੰਟਾਂ ਰਾਹ ਦਿੱਤੀਆਂ ਉਦਾਸੀਆਂ ਦਾ ਪੈਂਡਾ ਕੀਤਾ। ਮਰਦਾਨੇ ਦੀ ਰਬਾਬ ਸੰਗ ਨਾਮ ਦਾ ਅੰਮ੍ਰਿਤ ਪੀਤਾ। ਸੋਢਾ ਰਾਖਸ਼ ਤੇ ਸੱਜਣ ਠੱਗ ਸਭ ਦੇ ਮਨ ਪਲਟਾਏ। ਮਲਕ ਭਾਗੋ ਨੂੰ ਛੱਡ ਕੇ ਲਾਲੋ ਦੇ ਕੋਧਰੇ ਖਾਏ। ਕਰਤਾਰਪੁਰ ਦੀ ਧਰਤੀ ਉੱਤੇ ਹੱਥੀਂ ਖੇਤੀ ਕਰਕੇ ਦੱਸਿਆ। ਕਿਰਤ ਕਰੋ ਵੰਡ ਕੇ ਛਕੋ, ਸੱਚਾ ਸੁੱਖ ਇਸ ਵਿੱਚ ਵਸਿਆ। ਜੁਗੋ ਜੁਗ ਅਟੱਲ ਗੁਰੂ ਨਾਨਕ ਤੇਰੀ ਬਾਣੀ ਅੰਮ੍ਰਿਤ ਧਾਰਾ। ਭੁੱਲੇ ਭਟਕੇ ਜੀਆਂ ਨੂੰ ਮਿਲ ਗਿਆ ਸੱਚਾ ਸਹਾਰਾ। ਸੱਚਾ ਸੌਦਾ ਦੁਨੀਆ ਦੀ ਮਦਦ ਕਰਨਾ ਅਤੇ ਭੁੱਖੇ ਨੂੰ ਰੋਟੀ ਖਵਾਉਣਾ ਹੀ ਅਸਲੀ ਕਮਾਈ ਹੈ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਜਾਤ ਪਾਤ ਦੇ ਭੇਦਭਾਵ ਨੂੰ ਮਿਟਾ ਕੇ ਸਭ ਨੂੰ ਬਰਾਬਰ ਸਮਝਣਾ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ।
ਜਦ ਧਰਤੀ ਉੱਤੇ ਪਾਪ ਵਧਿਆ, ਚਾਰੇ ਪਾਸੇ ਹੋਇਆ ਅੰਧੇਰ, ਤਾਂ ਰੱਬ ਨੇ ਨਾਨਕ ਭੇਜਿਆ ਪਾਪਾਂ ਦਾ ਕਰਨ ਨਿਬੇੜ। ਨਾ ਕੋਈ ਉੱਚਾ ਨਾ ਕੋਈ ਨੀਵਾਂ, ਸਭ ਇੱਕੋ ਮਿੱਟੀ ਦੇ ਭਾਂਡੇ, ਬਾਬੇ ਨੇ ਆ ਕੇ ਤੋੜ ਦਿੱਤੇ ਨਫ਼ਰਤਾਂ ਦੇ ਸਭ ਕਾਂਡੇ। ਮਰਦਾਨੇ ਦੀ ਰਬਾਬ ਵਿੱਚੋਂ ਜਦੋਂ ਇਲਾਹੀ ਬਾਣੀ ਵਗਦੀ, ਤਾਂ ਪੱਥਰ ਦਿਲ ਵੀ ਪਿਘਲ ਜਾਂਦੇ, ਅੱਗ ਵੀ ਠੰਡੀ ਲੱਗਦੀ। ਬਾਬੇ ਨੇ ਪੰਜਾ ਲਾ ਕੇ ਪਹਾੜਾਂ ਨੂੰ ਵੀ ਰੋਕ ਲਿਆ, ਅਹੰਕਾਰੀਆਂ ਦਾ ਹੰਕਾਰ ਤੋੜਿਆ ਤੇ ਸੱਚ ਦਾ ਰਾਹ ਦੱਸ ਦਿੱਤਾ। ਮੱਕੇ ਗਿਆ ਤਾਂ ਰੱਬ ਦਿਖਾਇਆ ਹਰ ਇੱਕ ਪਾਸੇ ਵਸਦਾ, ਹਰਦੁਆਰ ਵਿੱਚ ਪਾਣੀ ਦੇ ਕੇ ਪਖੰਡਾਂ ਉੱਤੇ ਹੱਸਦਾ। ਸੂਰਜ ਨੂੰ ਪਾਣੀ ਦੇਣ ਵਾਲਿਓ, ਰੱਬ ਨੀਅਤਾਂ ਵਿੱਚ ਹੈ ਰਹਿੰਦਾ, ਨਾਨਕ ਨਿਰੰਕਾਰੀ ਸਦਾ ਹੀ ਸੱਚੀ ਭਗਤੀ ਦੀ ਗੱਲ ਕਹਿੰਦਾ। ਕਰਤਾਰਪੁਰ ਦੀਆਂ ਕਿਆਰੀਆਂ ਵਿੱਚ ਬਾਬਾ ਹਲ ਚਲਾਉਂਦਾ ਹੈ, ਨਾਮ ਜਪ ਕੇ ਕਿਰਤ ਕਰਕੇ ਦੁਨੀਆਂ ਨੂੰ ਰਾਹ ਦਿਖਾਉਂਦਾ ਹੈ। ਲੰਗਰ ਦੀ ਪ੍ਰਥਾ ਚਲਾ ਕੇ ਊਚ ਨੀਚ ਸਭ ਮੇਟ ਦਿੱਤੀ, ਇੱਕੋ ਪੰਗਤ ਵਿੱਚ ਬੈਠ ਕੇ ਸਭ ਨੇ ਰੋਟੀ ਖਾ ਲਿੱਤੀ। ਧੰਨ ਗੁਰੂ ਨਾਨਕ ਦੇਵ ਜੀ ਤੇਰਾ ਅੰਤ ਨਾ ਕੋਈ ਪਾਇਆ, ਤੂੰ ਹੀ ਜੱਗ ਦਾ ਰਾਖਾ ਬਾਬਾ, ਤੂੰ ਹੀ ਸੱਚ ਸੁਣਾਇਆ। ਪੰਜਾ ਸਾਹਿਬ ਗੁਰੂ ਸਾਹਿਬ ਨੇ ਆਪਣੇ ਹੱਥ ਦੇ ਪੰਜੇ ਨਾਲ ਵਲੀ ਕੰਧਾਰੀ ਦੁਆਰਾ ਸੁੱਟੇ ਪਹਾੜ ਨੂੰ ਰੋਕਿਆ ਸੀ, ਜੋ ਸਾਨੂੰ ਅਡੋਲ ਰਹਿਣ ਦੀ ਸਿੱਖਿਆ ਦਿੰਦਾ ਹੈ। ਮੱਕੇ ਦੀ ਯਾਤਰਾ: ਗੁਰੂ ਜੀ ਨੇ ਦੱਸਿਆ ਕਿ ਪਰਮਾਤਮਾ ਸਿਰਫ਼ ਇੱਕ ਦਿਸ਼ਾ ਵਿੱਚ ਹੀ ਨਹੀਂ, ਸਗੋਂ ਸਰਵ ਵਿਆਪਕ ਹੈ। ਭਾਈ ਲਾਲੋ ਦੀ ਕੋਦਰੇ ਦੀ ਰੋਟੀ ਇਹ ਸਿਖਾਉਂਦੀ ਹੈ ਕਿ ਹੱਕ-ਹਲਾਲ ਦੀ ਕਮਾਈ ਵਿੱਚ ਹੀ ਅਸਲੀ ਬਰਕਤ ਅਤੇ ਦੁੱਧ ਹੁੰਦਾ ਹੈ। ਧੰਨ ਗੁਰੂ ਨਾਨਕ ਤੇਰੀ ਵੱਡੀ ਕਮਾਈ, ਤੂੰ ਡੁੱਬਦੀ ਦੁਨੀਆਂ ਪਾਰ ਲੰਘਾਈ। ਤਲਵੰਡੀ ਦੀ ਉਹ ਰਾਤ ਸੁਲੱਖਣੀ ਜਦ ਨੂਰ ਅਰਸ਼ ਤੋਂ ਆਇਆ, ਪੰਡਤ ਤੇ ਮੌਲਵੀ ਦੇਖ ਕੇ ਦੰਗ ਹੋਏ, ਤੂੰ ਰੱਬੀ ਰੂਪ ਦਿਖਾਇਆ। ਪੜ੍ਹਨ ਭੇਜਿਆ ਜਦ ਪਾਧੇ ਕੋਲ ਤਾਂ ਪੱਟੀ ਉੱਤੇ ਸੱਚ ਲਿਖਿਆ, ਕਾਲੇ ਅੱਖਰਾਂ ਦੇ ਵਿੱਚ ਬਾਬਾ ਤੂੰ ਅਲਫ਼ ਤੇ ਓਅੰਕਾਰ ਨੂੰ ਸਿੱਖਿਆ। ਪਿਤਾ ਨੇ ਦਿੱਤੇ ਵੀਹ ਰੁਪਈਏ ਕਿ ਜਾ ਕੇ ਵਪਾਰ ਕਰ ਤੂੰ ਆਵੀਂ, ਪਰ ਨਾਨਕ ਨੇ ਭੁੱਖੇ ਸਾਧੂ ਦੇਖੇ, ਕਿਹਾ ਇਹ ਸੌਦਾ ਹੈ ਲਾਵੀਂ। ਕੋਈ ਨਫ਼ਾ ਨਾ ਮੰਗਿਆ ਦੁਨੀਆਂ ਦਾ, ਬਸ ਰੱਬ ਦੀਆਂ ਅਸੀਸਾਂ ਲਈਆਂ। ਉਹ ਵੀਹ ਰੁਪਈਏ ਅੱਜ ਲੱਖਾਂ ਬਣ ਕੇ ਲੰਗਰਾਂ ਵਿੱਚ ਵਹੀਆਂ। ਸੁਲਤਾਨਪੁਰ ਦੇ ਮੋਦੀਖ਼ਾਨੇ ਜਦ ਬਾਬਾ ਤੋਲਣ ਲੱਗਿਆ, ਬਾਰਾਂ ਤੋਂ ਬਾਅਦ ਜਦ ਤੇਰਾਂ ਆਇਆ ਫਿਰ ਨਾ ਪਿੱਛੇ ਹਟਿਆ। ਤੇਰਾਂ ਤੇਰਾਂ ਕਹਿੰਦੇ ਕਹਿੰਦੇ ਸਭ ਕੁਝ ਰੱਬ ਦੇ ਨਾਂ ਲਾ ਦਿੱਤਾ। ਭੰਡਾਰਾ ਖਾਲੀ ਹੋਇਆ ਨਾ, ਸਗੋਂ ਸਭ ਦਾ ਢਿੱਡ ਭਰ ਦਿੱਤਾ।
ਪੈਰੀਂ ਪਾ ਕੇ ਖੜਾਵਾਂ ਬਾਬਾ ਚਾਰੇ ਕੁੰਟਾਂ ਗਾਹ ਆਇਆ। ਸੱਜਣ ਠੱਗ ਵਰਗੇ ਪਾਪੀਆਂ ਨੂੰ ਸੱਚਾ ਇਨਸਾਨ ਬਣਾਇਆ। ਮਰਦਾਨੇ ਦੀ ਰਬਾਬ ਜਦੋਂ ਵੀ ਕੋਈ ਮਿੱਠੀ ਧੁਨ ਛੇੜਦੀ ਸੀ, ਬਾਬੇ ਦੀ ਬਾਣੀ ਭਟਕਿਆਂ ਰੂਹਾਂ ਨੂੰ ਰੱਬ ਦੇ ਰਾਹ ਨਾਲ ਜੋੜਦੀ ਸੀ। ਨਾ ਕੋਈ ਬੈਰੀ ਨਾ ਕੋਈ ਬੇਗਾਨਾ, ਸਭ ਮਾਣਸ ਇੱਕ ਜਾਤ ਹੈ। ਪਿਆਰ ਦੀ ਭਾਸ਼ਾ ਸਭ ਤੋਂ ਉੱਪਰ, ਇਹ ਨਾਨਕ ਦੀ ਸੌਗਾਤ ਹੈ। ਅੰਤ ਵਿੱਚ ਬਾਬਾ ਕਰਤਾਰਪੁਰ ਬੈਠਾ ਹੱਥੀਂ ਖੇਤੀ ਕਰਦਾ ਸੀ। ਗੁਰੂ ਹੋ ਕੇ ਵੀ ਸੇਵਾਦਾਰ ਬਣਿਆ, ਨਾਮ ਦੀ ਵਰਖਾ ਵਰ੍ਹਦਾ ਸੀ। ਲਾਲੋ ਦੀ ਰੋਟੀ ਤੋਂ ਦੁੱਧ ਨਿਚੋੜਿਆ, ਭਾਗੋ ਦਾ ਲਹੂ ਦਿਖਾ ਦਿੱਤਾ। ਹੱਕ ਹਲਾਲ ਦੀ ਮਿਹਨਤ ਦਾ ਸਾਨੂੰ ਸਬਕ ਸਿਖਾ ਦਿੱਤਾ। ਅੱਜ ਵੀ ਨਾਨਕ ਸਾਡੇ ਅੰਗ ਸੰਗ ਸ਼ਬਦਾਂ ਦੇ ਵਿੱਚ ਵਸਦਾ ਹੈ। ਜੋ ਚੱਲੇ ਉਸਦੇ ਰਾਹਾਂ 'ਤੇ, ਉਸਨੂੰ ਸੱਚੀ ਮੰਜ਼ਿਲ ਦੱਸਦਾ ਹੈ। ਜੁਗੋ ਜੁਗ ਅਟੱਲ ਗੁਰੂ ਨਾਨਕ ਤੇਰੀ ਮਹਿਮਾ ਦਾ ਅੰਤ ਨਾ ਕੋਈ। ਤੇਰੀ ਓਟ ਸਹਾਰੇ ਜੱਗ ਚੱਲਦਾ, ਤੈਥੋਂ ਬਾਹਰ ਨਾ ਕੁਝ ਵੀ ਹੋਈ। ਗੁਰੂ ਨਾਨਕ ਦੇਵ ਜੀ ਨੇ ਆਪਣੀਆਂ ਚਾਰ ਉਦਾਸੀਆਂ ਦੌਰਾਨ ਲਗਭਗ ਅਠਾਈ ਹਜ਼ਾਰ ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਸੀ। ਉਹ ਵੀ ਜ਼ਿਆਦਾਤਰ ਪੈਦਲ। ਇਹ ਉਸ ਸਮੇਂ ਵਿੱਚ ਮਨੁੱਖਤਾ ਨੂੰ ਜਗਾਉਣ ਲਈ ਕੀਤਾ ਗਿਆ ਦੁਨੀਆ ਦਾ ਸਭ ਤੋਂ ਵੱਡਾ ਪੈਂਡਾ ਮੰਨਿਆ ਜਾਂਦਾ ਹੈ। ਗੁਰੂ ਨਾਨਕ ਦੇਵ ਜੀ ਦੀ ਮਹਿਮਾ ਤੁਹਾਨੂੰ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਤਾਂ ਕਿ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।